ਸੁਰਖਾਬ। ਤਾਂ ਅੱਜ ਦਾ ਵਿਸ਼ਾ ਖੇਡ ਸੰਸਥਾਵਾਂ ਜਾਂ ਫਿਰ ਅਸੀਂ ਕਹਿ ਲਈਏ ਕਿ ਕ੍ਰਿਕਟ ਸੰਸਥਾਵਾਂ ਦੇ ਉੱਪਰ ਸੁਪਰੀਮ ਕੋਰਟ ਨੇ ਸਖਤੀ ਪ੍ਰਗਟਾ ਦਿੱਤੀ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਬੱਲਾ ਤੱਕ ਨਹੀਂ ਫੜਨਾ ਆਉਂਦਾ, ਉਹਨਾਂ ਦੇ ਹੱਥ ਕਮਾਨ ਫੜਾ ਦਿੱਤੀ ਹੈ। ਹਾਲਾਂਕਿ ਤਜਰਬੇਕਾਰ ਹੀ ਲੋਕਾਂ ਨੂੰ, ਜਿਹੜੇ ਪਹਿਲਾਂ ਖੇਡ ਚੁੱਕੇ ਨੇ ਜਾਂ ਜਿਨ੍ਹਾਂ ਦੇ ਕੋਲ ਤਜਰਬਾ ਆ, ਉਹਨਾਂ ਨੂੰ ਇਹਨਾਂ ਖੇਡ ਸੰਸਥਾਵਾਂ ਦੀ ਕਮਾਂਡ ਦਿੱਤੀ ਜਾਣੀ ਚਾਹੀਦੀ ਹੈ, ਤਾਂ ਹੀ ਇਹਨਾਂ ਖੇਡ ਸੰਸਥਾਵਾਂ ਦਾ ਵਿਕਾਸ ਹੋ ਸਕੇਗਾ। ਤਾਂ ਸੁਪਰੀਮ ਕੋਰਟ ਦੇ ਵੱਲੋਂ ਕ੍ਰਿਕਟ ਐਸੋਸੀਏਸ਼ਨਾਂ ਦੀ ਅਗਵਾਈ ਸੇਵਾ ਮੁਕਤ ਕ੍ਰਿਕਟਰਾਂ ਦੇ ਵੱਲੋਂ ਕੀਤੇ ਜਾਣ ਬਾਰੇ ਟਿੱਪਣੀ ਕੀਤੀ ਗਈ ਆ। ਅਹੁਦੇ ਉਹਨਾਂ ਨੂੰ ਦਿੱਤੇ ਜਾਣੇ ਚਾਹੀਦੇ ਆ ਜਿਹੜੇ ਖਿਡਾਰੀ ਰਿਟਾਇਰਡ ਹੋ ਚੁੱਕੇ ਨੇ, ਤਾਂ ਉਹਨਾਂ ਦੇ ਲਈ ਅਹੁਦੇ ਰਾਖਵੇਂ ਰੱਖੇ ਜਾਣੇ ਚਾਹੀਦੇ ਆ। ਤੇ ਇਸ ਦੇ ਲਈ ਹੁਣ ਚਰਚਾ ਕਰਾਂਗੇ ਲੋਕਾਂ ਦੇ ਸਪੋਕਸਮੈਨ ਟੀਵੀ ਦੇ ਵਿੱਚ, ਪਰ ਉਸ ਤੋਂ ਪਹਿਲਾਂ ਪੇਸ਼ ਹੈ ਖਾਸ ਪੇਸ਼ਕਸ਼।
ਸੁਪਰੀਮ ਕੋਰਟ ਨੇ ਗੈਰ ਤਜਰਬੇਕਾਰਾਂ ਵੱਲੋਂ ਖੇਡ ਸੰਸਥਾਵਾਂ ਦਾ ਪ੍ਰਬੰਧਨ ਕਰਨ ਤੇ ਨਾਰਾਜ਼ਗੀ ਜ਼ਾਹਿਰ ਕਰਦੇ ਹੋਏ ਕਿਹਾ ਕਿ ਕ੍ਰਿਕਟ ਸੰਘਾਂ ਦੀ ਅਗਵਾਈ ਰਿਟਾਇਰ ਹੋ ਚੁੱਕੇ ਕ੍ਰਿਕਟਰਾਂ ਨੂੰ ਕਰਨੀ ਚਾਹੀਦੀ ਹੈ, ਨਾ ਕਿ ਅਜਿਹੇ ਲੋਕਾਂ ਨੂੰ ਜਿਨ੍ਹਾਂ ਨੂੰ ਬੱਲਾ ਵੀ ਫੜਨਾ ਨਹੀਂ ਆਉਂਦਾ। ਚੀਫ ਜਸਟਿਸ ਸੂਰਿਆਕਾਂਤ, ਜਸਟਿਸ ਜੋਇਮਾਲਿਆ ਬਾਗਚੀ ਤੇ ਜਸਟਿਸ ਵਿਪੁਲ ਐਮ ਪੰਚੋਲੀ ਦੀ ਬੈਂਚ ਨੇ ਬੰਬਈ ਹਾਈ ਕੋਰਟ ਦੇ ਉਸ ਹੁਕਮ 'ਚ ਦਖਲ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਨੇ ਮਹਾਰਾਸ਼ਟਰ ਕ੍ਰਿਕਟ ਸੰਘ ਦੀਆਂ ਚੋਣਾਂ ਤੇ ਰੋਕ ਲਗਾ ਦਿੱਤੀ ਸੀ, ਜਿਹੜੀਆਂ ਮੂਲ ਰੂਪ ਦੇ ਵਿੱਚ ਛੇ ਜਨਵਰੀ ਨੂੰ ਹੋਣੀਆਂ ਸਨ। ਸੁਣਵਾਈ ਦੌਰਾਨ ਚੀਫ ਜਸਟਿਸ ਨੇ ਐਮਸੀਏ ਦੀ ਮੈਂਬਰਸ਼ਿਪ ਦੇ ਵਿੱਚ ਅਚਾਨਕ ਹੋਏ ਵਾਧੇ ਤੇ ਸਵਾਲ ਉਠਾਏ। ਰਿਟਾਇਰ ਵੱਲ ਇਸ਼ਾਰਾ ਕਰਦੇ ਹੋਏ ਬੈਂਚ ਨੇ ਕਿਹਾ ਕਿ ਸੰਘ ਦੇ ਵਿੱਚ ਉੱਨੀ ਸੌ ਛਿਆਸੀ ਤੇ ਦੋ ਹਜ਼ਾਰ ਤੇਈ ਦੇ ਵਿਚਾਲੇ ਇੱਕ ਸੌ ਚੌਂਹਠ ਮੈਂਬਰ ਸਨ, ਪਰ ਉਸ ਦੇ ਤੁਰੰਤ ਬਾਅਦ ਨਵੇਂ ਮੈਂਬਰਾਂ ਦੀ ਗਿਣਤੀ 'ਚ ਭਾਰੀ ਵਾਧਾ ਹੋਇਆ ਹੈ। ਚੀਫ ਜਸਟਿਸ ਨੇ ਪੁੱਛਿਆ, ਉੱਨੀ ਸੌ ਛਿਆਸੀ ਤੋਂ ਦੋ ਹਜ਼ਾਰ ਤੇਈ ਤੱਕ ਤੁਹਾਡੇ ਕੋਲ ਇੱਕ ਸੌ ਚੌਂਹਠ ਮੈਂਬਰ ਸਨ, ਦੋ ਹਜ਼ਾਰ ਤੇਈ ਤੋਂ ਬਾਅਦ ਤੁਸੀਂ ਬੰਪਰ ਡਰਾ ਕੀਤਾ ਹੈ। ਚੀਫ ਜਸਟਿਸ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਜੇਕਰ ਸੰਘ ਆਪਣੀ ਮੈਂਬਰਸ਼ਿਪ ਤਿੰਨ ਸੌ ਤੱਕ ਵਧਾਉਣਾ ਚਾਹੁੰਦਾ ਹੈ ਤਾਂ ਅਹੁਦੇ ਜਾਣੇ ਪਛਾਣੇ ਰਿਟਾਇਰਡ ਕੌਮਾਂਤਰੀ ਖਿਡਾਰੀਆਂ ਲਈ ਰਾਖਵੇਂ ਹੋਣੇ ਚਾਹੀਦੇ ਨੇ। ਚੀਫ ਜਸਟਿਸ ਨੇ ਕਿਹਾ, ਇਹ ਇੱਕ ਅਜਿਹਾ ਦੇਸ਼ ਹੈ ਜਿੱਥੇ ਬਿਹਤਰੀਨ ਕ੍ਰਿਕਟਰ ਨੇ, ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ, ਉਹ ਸਭ ਤੋਂ ਚੰਗੇ ਸਨ। ਉਹਨਾਂ ਕਿਹਾ, ਤੁਸੀਂ ਕਿਸ ਨੂੰ ਲਿਆ ਰਹੇ ਹੋ? ਅਜਿਹੇ ਲੋਕ ਜਿਨ੍ਹਾਂ ਨੂੰ ਖੇਡ ਬਾਰੇ ਪਤਾ ਵੀ ਨਹੀਂ, ਜਿਨ੍ਹਾਂ ਨੂੰ ਬੱਲਾ ਫੜਨਾ ਵੀ ਨਹੀਂ ਆਉਂਦਾ। ਜੋ ਹੋ ਰਿਹਾ ਹੈ ਉਸ ਤੇ ਸਾਨੂੰ ਆਪਣੀਆਂ ਭਾਵਨਾਵਾਂ ਜ਼ਿਆਦਾ ਜ਼ਾਹਿਰ ਕਰਨ ਤੇ ਮਜਬੂਰ ਨਾ ਕਰੋ। Bureau report, Rozana Spokesman T V.
ਤਾਂ ਚਰਚਾ ਕਰਾਂਗੇ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਕਿ ਕਿਹੜੇ ਲੋਕ ਸਹੀ ਨੇ ਤੇ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੂੰ ਲੋਕ ਕਿੰਨਾ ਕੁ ਠੀਕ ਮੰਨਦੇ ਨੇ ਕਿ ਤਜਰਬੇਕਾਰ ਲੋਕਾਂ ਦੇ ਹੱਥ ਕਮਾਨ ਹੋਣੀ ਚਾਹੀਦੀ ਹੈ, ਤਜਰਬੇਕਾਰ ਖਿਡਾਰੀਆਂ ਦੇ ਲਈ ਰਾਖਵੇਂ ਉਹ ਅਹੁਦੇ ਰੱਖੇ ਜਾਣੇ ਚਾਹੀਦੇ ਆ ਜਿਹੜੇ ਇਹਨਾਂ ਖੇਡ ਸੰਸਥਾਵਾਂ ਨੂੰ, ਖਾਸ ਤੌਰ ਤੇ ਕ੍ਰਿਕਟ ਨੂੰ ਅੱਗੇ ਲਿਜਾ ਸਕਣ। ਤਾਂ ਪਹਿਲੇ ਕਾਲਰ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਜੁੜ ਚੁੱਕੇ ਨੇ। ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਜੀ ਬਠਿੰਡਾ ਤੋਂ ਬੋਲ ਰਿਹਾ।
ਸੋ ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਮੁੱਦੇ ਬਾਰੇ? ਹਾਲਾਂਕਿ ਸੁਪਰੀਮ ਕੋਰਟ ਕਾਫੀ ਗੰਭੀਰ ਨਜ਼ਰ ਆ ਰਹੇ ਨੇ।
ਬਿਲਕੁਲ ਜੀ, ਦੇਖੋ ਸੁਪਰੀਮ ਕੋਰਟ ਗੰਭੀਰ ਹੈ, ਪਰ ਮੈਂ ਇਹਦੇ 'ਚ ਇਹ ਕਹਿਣਾ ਚਾਹੂੰਗਾ ਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਬੰਦਾ ਕੋਈ ਪ੍ਰੋਫੈਸ਼ਨਲ, ਜੇ ਜਿਸ ਪ੍ਰੋਫੈਸ਼ਨ ਦਾ ਬੰਦਾ ਉਹੀ ਐਕਸਪਰਟ ਆ ਤਾਂ ਉਹੀ ਉਸ ਡਿਪਾਰਟਮੈਂਟ ਨੂੰ ਸੰਭਾਲ ਸਕਦਾ। ਹੁਣ ਜਿਵੇਂ ਜੈ ਸ਼ਾਹ ਦੀ ਗੱਲ ਹੋ ਰਹੀ ਹੈ, ਪਹਿਲਾਂ ਵੀ ਸੁਣਿਆ ਗਿਆ ਸੀ, ਕਈ ਵਾਰ ਖਬਰਾਂ 'ਚ ਪੜ੍ਹਿਆ ਕਿ ਇਹ ਕਹਿੰਦੇ ਸੀ ਕਿ ਇਹਨੂੰ ਬੈਟ ਨਹੀਂ ਫੜਨਾ ਆਉਂਦਾ, ਕ੍ਰਿਕਟ ਦੇ ਜਿਹੜੇ ਆ ਲਾ ਰੱਖੇ ਆ ਇੰਚਾਰਜ। ਮੈਂ ਇਹ ਨਹੀਂ ਸਮਝਦਾ ਵੀ ਇਹ ਦੇਖੋ ਹਰ ਬੰਦਾ, ਕੋਈ ਵੀ ਬੰਦਾ ਇੰਨਾ ਕੁ ਪੜ੍ਹਿਆ ਲਿਖਿਆ ਤੇ ਇੰਨੀ ਕੁ ਨੌਲੇਜ ਰੱਖਦਾ ਕਿ ਉਹ ਬੜੀ ਜਲਦੀ ਕਿਸੇ ਵੀ ਫੀਲਡ ਦੇ ਵਿੱਚ ਮਾਹਰ ਤਾਂ ਨਹੀਂ ਕਹਿ ਸਕਦੇ, ਪਰ ਜਿਸ ਤਰੀਕੇ ਦੀ ਉਹਨਾਂ ਨੂੰ ਉਹਦੇ ਪ੍ਰੈਕਟਿਸ ਹੋ ਜਾਂਦੀ ਹੈ ਜਾਂ ਕਹਿ ਦਈਏ ਮਹਾਰਤ ਮਿਲ ਹੀ ਜਾਂਦੀ ਹੈ, ਜਾਣਕਾਰੀ ਮਿਲ ਜਾਂਦੀ ਹੈ। ਹੁਣ ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਉਹ ਬਠਿੰਡਾ ਦੇ ਹੀ ਨੇ ਸਾਡੇ ਅਮਰਜੀਤ ਮਹਿਤਾ, ਉਹ ਉਹ ਵੀ ਕਹਿਣ ਵੀ ਇਹਨਾਂ ਨੂੰ ਕਹਿੰਦਾ ਬੈਟ ਨਹੀਂ, ਪਰ ਤੁਸੀਂ ਦੇਖੋ ਨਾ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜੇ ਸਿਸਟਮ ਚਲਾ ਰਹੇ ਆ, ਪੰਜਾਬ ਕ੍ਰਿਕਟ ਐਸੋਸੀਏਸ਼ਨ ਕਿੰਨੀ ਵਧੀਆ ਚੱਲ ਰਹੀ ਹੈ, ਜਾਂ ਬੀ ਸੀ ਸੀ ਆਈ ਦੀ ਗੱਲ ਕਰੀਏ ਜਾਂ ਜੈ ਸ਼ਾਹ ਦੀ ਗੱਲ ਕਰੀਏ, ਇਹ ਸੁਪਰੀਮ ਕੋਰਟ ਦੀ ਟਿੱਪਣੀ ਉਹਨਾਂ ਦੀ ਆਪਣੀ ਜਾਇਜ਼ ਹੈਗੀ ਹੈ, ਲੋਕਾਂ ਦੀ ਪ੍ਰਤੀਕਿਰਿਆ ਸਾਡੀ ਤੇ ਇਹੀ ਹੈ ਵੀ ਮੈਂ ਇਹ ਕਹਿਣਾ ਚਾਹੂੰਗਾ ਵੀ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਉਸੇ ਜੇ ਕ੍ਰਿਕਟ ਦੀ ਫੀਲਡ ਦਾ ਐਕਸਪਰਟ ਆ ਤਾਂ ਉਹੀ ਇਹਦਾ ਬਣਨਾ ਚਾਹੀਦਾ। ਹੋਰ ਬੜੇ ਬਹੁਤ ਬੰਦੇ ਹੈਗੇ, ਹਰ ਬੰਦੇ ਕੋਲ ਆਪਣਾ ਦਿਮਾਗ ਆ, ਹਰ ਬੰਦਾ ਮਹਾਰਤ ਹਾਸਲ ਰੱਖਦਾ, ਹਰ ਬੰਦੇ ਕੋਲ ਆਪਣੀ ਕਲਾ ਹੈ, ਕੋਈ ਕਿਤੇ ਲਾ ਦਿੰਦਾ, ਕੋਈ ਕਿਤੇ ਲਾ ਦਿੰਦਾ, ਪਰ ਇਹ ਨਹੀਂ ਹੁੰਦਾ ਵੀ ਉਸੇ ਫੀਲਡ ਦੇ ਬੰਦਾ ਲੈ ਜਾਵੇ। ਬਾਹਰਲੇ ਬੰਦੇ ਨੂੰ ਬੜੀ ਨੌਲੇਜ ਹੈ, ਕਈ ਬੰਦੇ ਕ੍ਰਿਕਟ ਨਹੀਂ ਖੇਡਦੇ ਪਰ ਉਹਨਾਂ ਨੂੰ ਕੱਲੀ ਕੱਲੀ ਕ੍ਰਿਕਟ ਦਾ ਆਪਣਾ ਬੈਟਸਮੈਨ ਕੌਣ ਵਧੀਆ, ਕਿਵੇਂ ਖੇਡਦਾ, ਕਿੱਥੇ ਕੀ ਉਹ ਫੀਲਡ ਕਰਦਾ, ਇੰਨੀ ਬਰੀਕੀ ਨੌਲੇਜ ਅਗਲੇ ਨੂੰ ਹੁੰਦੀ ਹੈ, ਪਰ ਬੈਟ ਉਹਨਾਂ ਨੇ ਨਹੀਂ ਫੜਿਆ ਹੁੰਦਾ। ਤਾਂ ਮੈਂ ਕਹਿੰਦਾ ਵੀ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਹੀਂ ਦੇਖਣ ਚਾਹੀਦੀਆਂ। ਇਹ ਜ਼ਰੂਰ ਹੈ ਵੀ ਜੇ ਕੋਈ ਬੰਦਾ ਕੈਪੇਬਲ ਹੈਗਾ, ਜੇ ਉਹ ਉਹਦੇ ਵਿੱਚ ਕਮੀਆਂ ਤਾਂ ਕਮੀਆਂ ਦੂਰ ਹੋਣੀ ਚਾਹੀਦੀ, ਜੇ ਕੋਈ ਕਿਸੇ 'ਚ ਕਮੀ ਹੈਗੀ ਹੈ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਤੁਹਾਡੀ ਗੱਲ ਅਸੀਂ ਮੰਨ ਲੈਂਦੇ ਹਾਂ, ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਪਰ ਇੱਕ ਸਵਾਲ ਉਹਨਾਂ ਦੇ ਹਿੱਤਾਂ ਦੇ ਲਈ ਵੀ ਖੜਾ ਹੋ ਜਾਂਦਾ ਹੈ ਜਿਹੜੇ ਸ਼ਾਇਦ ਇਸ ਚੀਜ਼ ਦੇ ਨਾਲ ਜੁੜੇ ਹੁੰਦੇ ਨੇ। ਮਸਲਾ ਇਹ ਹੈ ਕਿ ਜਿਹੜਾ ਵਿਅਕਤੀ ਕਿਸੇ ਚੀਜ਼ ਦੇ ਨਾਲ ਪਹਿਲਾਂ ਤੋਂ ਜੁੜਿਆ ਹੋਇਆ, ਉਹਦੇ ਕੋਲ ਤਜਰਬਾ ਆ, ਤਾਂ ਇਹ ਵੀ ਇਹਦੇ ਵਿੱਚ ਵੀ ਤਾਂ ਕੋਈ ਦੋ ਰਾਏ ਨਹੀਂ ਨਾ ਕਿ ਉਹ ਕਮੀਆਂ ਨੂੰ, ਖਾਮੀਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹੋਵੇਗਾ ਤਾਂ ਉਹਨਾਂ ਨੂੰ ਦੂਰ ਕਰਨ ਦਾ ਮਾਦਾ ਵੀ ਰੱਖਦਾ ਹੋਵੇਗਾ।
ਦੇਖੋ ਬਿਲਕੁਲ ਜਿਹੜੀ ਕਮੀਆਂ ਜੇਕਰ ਦੂਰ ਕਰਨ ਵਾਲੇ ਜਿਹੜੇ ਐਕਸਪਰਟ, ਹਰ ਮੈਂ ਉਹੀ ਕਹਿ ਰਿਹਾ ਵੀ ਠੀਕ ਹੈ ਕਿਸੇ ਐਕਸਪਰਟ ਕੋਈ ਬੰਦਾ ਹੁੰਦਾ, ਹਰ ਬੰਦਾ ਆਪਣੀ ਫੀਲਡ 'ਚ ਐਕਸਪਰਟ ਆ, ਪਰ ਜਿਹੜਾ ਉਸ ਫੀਲਡ ਨੂੰ ਚਲਾ ਰਿਹਾ ਜਾਂ ਜਿਹੜਾ ਆਲਰੇਡੀ ਕੰਮ ਕਰਕੇ ਬੈਠਾ ਉੱਥੇ ਆਪਣੀ ਪਰਫਾਰਮੈਂਸ ਦੇ ਰਿਹਾ, ਜੇ ਉਹਦੇ ਕੰਮ 'ਚ ਪਰਫਾਰਮੈਂਸ ਕਮੀ ਹੈ ਫਿਰ ਤਾਂ ਕਹੋ ਉਤਾਰਿਆ ਜਾਵੇ ਫਲਾਣਾ ਬੰਦਾ ਇਹਨੂੰ ਲਾ ਦਿਓ, ਕਿਉਂਕਿ ਸਾਡਾ ਦੇਸ਼ ਹੈ, ਇੱਥੇ ਹੀ ਕੁਝ ਖਿੱਚ ਧੂਹ ਰਹਿੰਦੀ ਹੈ, ਕੋਈ ਅੱਗੇ ਵੱਧਦਾ ਉਹਦੀ ਲੱਤਾਂ ਖਿੱਚਣ ਵਾਲਾ ਜਾਂਦੇ, ਸਾਨੂੰ ਇਹ ਚਾਹੀਦਾ, ਸਾਨੂੰ ਇਹ ਚਾਹੀਦਾ।
ਜੀ
ਪਰ ਮੈਨੂੰ ਲੱਗਦਾ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਜਿਹੜਾ ਬੰਦਾ ਕੰਮ ਕਰ ਰਿਹਾ, ਵਧੀਆ ਕੰਮ ਕਰ ਰਿਹਾ, ਉਹਦੀ ਪਰਫਾਰਮੈਂਸ ਵਧੀਆ ਆ ਰਹੀ ਹੈ, ਸਾਡੇ ਦੇਸ਼ ਨੂੰ ਵਰਲਡ ਕੱਪ ਜਿੱਤੇ ਜਾ ਰਹੇ, ਮਿਹਨਤ ਕ੍ਰਿਕਟ ਜਿਹੜੇ ਕਰ ਰਹੇ ਆ, ਤਾਂ ਉਹ ਚੀਜ਼ ਵਾਲੇ ਪਾਸੇ ਆਉਣਾ ਚਾਹੀਦਾ। ਜੇ ਕੋਈ ਕੈਪੇਬਲ ਹੈਗਾ, ਉਹਨੂੰ ਕਦੇ ਹੋਰ ਐਡਜਸਟ ਕੀਤਾ ਜਾ ਸਕਦਾ, ਪਰ ਇਹ ਨਹੀਂ ਹੁੰਦਾ ਜੇ ਮੈਂ ਆਪਣੀ ਫੀਲਡ ਦੀ ਗੱਲ ਕਰਾਂ, ਮੇਰੀ ਫੀਲਡ 'ਚ ਜੋ ਮੈਂ ਕੰਮ ਕਰਦਾ, ਮੈਂ ਕਹਾਂ ਇਹਦੇ 'ਚ ਮੈਂ ਹੀ ਮਹਾਰਤ ਹਾਂ, ਮੈਨੂੰ ਇਹਦੀ ਬਰੀਕੀਆਂ ਪਤਾ, ਦੂਸਰੇ ਬੰਦੇ ਨੂੰ ਵੀ ਬਰੀਕੀਆਂ ਪਤਾ ਹੁੰਦੀਆਂ ਹਰ ਕੰਮ ਦੀਆਂ।
ਠੀਕ ਹੈ,
ਇਸ ਕਰਕੇ ਫਾਲਤੂ ਦੀਆਂ ਚੀਜ਼ਾਂ ਹੈਗੀਆਂ, ਇਹ ਨਹੀਂ ਹੋਣੀ ਚਾਹੀਦੀਆਂ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜ ਕੇ ਆਪਣੀ ਰਾਏ ਰੱਖੀ। ਤਾਂ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਅਕਸਰ ਅਸੀਂ ਵੱਖ-ਵੱਖ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਅੱਜ ਵੀ ਇਹ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਇਹੀ ਕਰ ਰਹੇ ਹਾਂ ਕਿ ਲੋਕ ਇਸ ਟਿੱਪਣੀ ਤੋਂ ਬਾਅਦ ਕੀ ਕੁਝ ਸਮਝਦੇ ਨੇ, ਜਿਹੜੀਆਂ ਸੰਸਥਾਵਾਂ ਨੇ ਕਿ ਉਹਨਾਂ ਦੀ ਕਮਾਨ ਸਿਰਫ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਹੋਣੀ ਚਾਹੀਦੀ ਹੈ ਜਿਹੜੇ ਉਸ ਅਹੁਦੇ ਦੇ ਨਾਲ ਜਾਂ ਉਸ ਸੰਸਥਾ ਦੇ ਨਾਲ ਮੁੱਢ ਤੋਂ ਜੁੜੇ ਹੋਏ ਨੇ, ਜਾਂ ਫਿਰ ਮੈਨੇਜਮੈਂਟ ਦੇ ਨਾਂ ਤੇ ਸਿਰਫ ਕਿਸੇ ਹੋਰ ਵਿਅਕਤੀ ਨੂੰ, ਕਿਸੇ ਗੈਰ ਤਜਰਬੇਕਾਰ ਵਿਅਕਤੀ ਨੂੰ ਕਮਾਂਡ ਦੇ ਦੇਣੀ ਚਾਹੀਦੀ ਹੈ। ਖੈਰ, ਜੈ ਸ਼ਾਹ ਦਾ ਜ਼ਿਕਰ ਹੋ ਰਿਹਾ, ਜੈ ਸ਼ਾਹ ਦੇ ਉੱਪਰ ਬਹੁਤ ਸਾਰੀਆਂ ਟਿੱਪਣੀਆਂ, ਬਹੁਤ ਸਾਰੇ ਸਵਾਲ ਹੋਏ ਨੇ, ਪਰ ਉਸ ਦੇ ਬਾਵਜੂਦ ਵੀ ਅਕਸਰ ਦੇਖਣ ਨੂੰ ਮਿਲਦਾ ਕਿ ਭਾਰਤ ਦੀ ਕ੍ਰਿਕਟ ਟੀਮ ਚੰਗਾ ਪ੍ਰਦਰਸ਼ਨ ਕਰਦੀ ਹੋਈ ਨਜ਼ਰ ਆਉਂਦੀ ਹੈ। ਤਾਂ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਅੱਜ ਅਸੀਂ ਚਰਚਾ ਕਰ ਰਹੇ ਹਾਂ ਕਿ ਖੇਡ ਸੰਸਥਾਵਾਂ ਦੇ ਬਾਰੇ ਦੇ ਵਿੱਚ ਜਿਵੇਂ ਸੁਪਰੀਮ ਕੋਰਟ ਸਖਤ ਰਹੇ ਆ, ਤਾਂ ਸੁਪਰੀਮ ਕੋਰਟ ਦੀ ਇਸ ਟਿੱਪਣੀ ਉੱਪਰ ਚਰਚਾ ਕਰ ਰਹੇ ਹਾਂ ਕਿ ਜੋ ਮੈਂਬਰਸ਼ਿਪ ਹੈ ਜਾਂ ਜੋ ਅਹੁਦੇ ਨੇ ਉਹ ਖਿਡਾਰੀਆਂ ਦੇ ਲਈ ਰਾਖਵੇਂ ਰੱਖੇ ਚਾਹੀ ਰੱਖੇ ਜਾਣੇ ਚਾਹੀਦੇ ਨੇ ਤਾਂ ਜੋ ਇਸ ਸੰਸਥਾਵਾਂ ਨੂੰ ਹੋਰ ਬਿਹਤਰ ਤਰੀਕੇ ਨਾਲ ਚਲਾਇਆ ਜਾ ਸਕੇ। ਇੱਕ ਹੋਰ ਕਾਲਰ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ? ਤੁਸੀਂ ਆਪਣੀ ਰਾਏ ਰੱਖ ਸਕਦੇ ਹੋ ਜੀ।
ਹਾਂਜੀ,
ਜੀ
ਇਹਨਾਂ ਜਿਹੜੇ ਬੀਜੇਪੀ ਵਾਲੇ ਨੇ।
ਹਰਨੇਕ ਜੀ, ਕਿੱਥੋਂ ਗੱਲ ਕਰ ਰਹੇ ਹੋ ਹਰਨੇਕ ਜੀ?
ਹੈਲੋ, ਹਰਨੇਕ ਸਿੰਘ ਬੋਲਦਾ ਸਿੱਧੂਵਾਲ ਤੋਂ ਜੀ, ਜ਼ਿਲ੍ਹਾ ਪਟਿਆਲਾ।
ਜੀ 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 ਹਰਨੇਕ ਜੀ,
ਇਹ ਜਿਹੜੇ ਬੀਜੇਪੀ ਵਾਲੇ ਨਾ ਜੀ, ਇਹ ਠੀਕ ਹੈ, ਤਾਂ ਹੀ ਕਹਿੰਦੇ ਨੇ ਵੀ ਇੰਨੇ ਬੰਦੇ ਆਉਣਗੇ, ਇਹਨਾਂ ਨੂੰ ਆਏ ਆ ਵੀ ਇੱਕ ਇਹਨਾਂ ਨੂੰ ਲਾਲਚ ਦੇ ਕੇ ਟਿਕਾ ਲਈਏ, ਪਰ ਜਿੰਨੇ ਬੰਦੇ ਇਹ ਟਿਕਾ ਕੇ ਲੈ ਕੇ ਗਏ ਨੇ ਜਾਂ ਈਡੀ ਦੀ ਰੇਡ ਪਾ ਕੇ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਵੋਟ ਤਾਂ ਪੈਣੀ ਨਹੀਂ ਜਿਹੜੇ ਇਹਨਾਂ ਨਾਲ ਜਾਣਗੇ, ਕਿਉਂ ਇਹ ਕੰਮਾਂ ਤੇ ਵੋਟ ਪੈਣੀ ਹੈ, ਇਹ ਬੰਦੇ ਪੱਟਣ ਨਾਲ ਵੋਟ ਨਹੀਂ ਪੈਂਦੀ।
ਹਰਨੇਕ ਜੀ, ਹਰਨੇਕ ਜੀ ਮੁੱਦਾ ਕੁਝ ਹੋਰ ਹੈ, ਸ਼ਾਇਦ ਤੁਸੀਂ ਪੋਲੀਟੀਕਲ ਮੁੱਦੇ ਵੱਲ ਚਲੇ ਗਏ ਹੋ। ਮੁੱਦਾ ਇਹ ਹੈ ਕਿ ਖੇਡ ਸੰਸਥਾਵਾਂ ਦੇ ਉੱਪਰ ਅੱਜ ਟਿੱਪਣੀ ਆਈ ਆ ਸੁਪਰੀਮ ਕੋਰਟ ਦੀ, ਤਾਂ ਖੇਡ ਸੰਸਥਾਵਾਂ ਬਾਰੇ ਇਹ ਕਿਹਾ ਗਿਆ ਕਿ ਉਹਨਾਂ ਦੇ ਹੱਥ ਕਮਾਨ ਹੋਣੀ ਚਾਹੀਦੀ ਹੈ, ਮੈਂਬਰ ਉਹ ਹੋਣੇ ਚਾਹੀਦੇ ਆ ਜਿਹੜੇ ਪੁਰਾਣੇ ਖਿਡਾਰੀ ਨੇ, ਤੇ ਜੇਕਰ ਉਹਨਾਂ ਨੂੰ ਕਮਾਂਡ ਦਿੱਤੀ ਜਾਂਦੀ ਹੈ ਤਾਂ ਉਹ ਬਿਹਤਰ ਪ੍ਰਦਰਸ਼ਨ ਹੋ ਸਕਦਾ ਹੈ।
ਹਾਂਜੀ ਹਾਂਜੀ।
ਖੈਰ, ਕ੍ਰਿਕਟ ਨੂੰ ਲੈ ਕੇ ਇਹ ਚਰਚਾ ਜਾਰੀ ਹੈ, ਤਾਂ ਲਗਾਤਾਰ ਲੋਕਾਂ ਦੇ ਸਪੋਕਸਮੈਨ ਟੀਵੀ ਦੇ ਵਿੱਚ ਅਸੀਂ ਚਰਚਾ ਕਰ ਰਹੇ ਹਾਂ, ਲੋਕਾਂ ਦੇ ਸਪੋਕਸਮੈਨ ਦੇ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰ ਰਹੇ ਹਾਂ ਕਿ ਜਿਹੜੀਆਂ ਹੁਣ ਖੇਡ ਸੰਸਥਾਵਾਂ ਨੇ ਤਾਂ ਉਹਨਾਂ ਖੇਡ ਸੰਸਥਾਵਾਂ ਦੇ ਲਈ ਜੋ ਟਿੱਪਣੀਆਂ ਕੀਤੀਆਂ ਗਈਆਂ ਉਹ ਕਿੰਨੀਆਂ ਕੁ ਵਾਜਬ ਨੇ, ਕਿ ਵਾਕਈ ਇੱਕ ਤਜਰਬੇਕਾਰ ਖਿਡਾਰੀ ਹੀ ਇਸ ਵਕਤ ਇਹ ਚੀਜ਼ਾਂ ਨੂੰ ਲਾਗੂ ਕਰ ਸਕਦਾ ਹੈ ਸਹੀ ਤਰੀਕੇ ਨਾਲ, ਜਾਂ ਫਿਰ ਕੁਝ ਹੋਰ ਚੀਜ਼ਾਂ ਜਿਹੜੀਆਂ ਨੇ, ਜਾਂ ਅਸੀਂ ਕਹਿ ਦਈਏ ਕਿ ਕੋਈ ਹੋਰ ਮੈਨੇਜਮੈਂਟ ਨਾਲ ਜੁੜਿਆ ਹੋਇਆ ਵਿਅਕਤੀ ਹੀ ਜਿਹੜਾ ਕਿ ਹੈ ਉਹ ਚੰਗਾ ਪ੍ਰਦਰਸ਼ਨ ਕਰਵਾ ਸਕਦਾ ਹੈ ਜਾਂ ਉਹ ਚੰਗੇ ਤੌਰ ਤੇ ਜਿਹੜਾ ਕਿ ਹੈ ਇਸ ਚੀਜ਼ ਨੂੰ, ਸੰਸਥਾ ਨੂੰ ਵਧੀਆ ਬਣਾ ਸਕਦਾ। ਤਾਂ ਹਰਨੇਕ ਸਿੰਘ ਜੁੜੇ ਹੋਏ ਨੇ। ਹਰਨੇਕ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਸੰਸਥਾਵਾਂ ਦੀ ਕਮਾਂਡ ਉਹਨਾਂ ਕੋਲ ਜਾਣੀ ਚਾਹੀਦੀ ਹੈ ਜਿਹੜੇ ਸਾਬਕਾ ਖਿਡਾਰੀ ਨੇ ਜਾਂ ਜਿਹੜੇ ਪਹਿਲਾਂ ਚੰਗੀ ਤਰ੍ਹਾਂ ਉਸ ਚੀਜ਼ ਨਾਲ ਜੁੜੇ ਹੋਏ ਨੇ, ਖੇਡ ਨਾਲ ਜੁੜੇ ਹੋਏ ਨੇ।
ਵਿੱਚ ਨਵੇਂ ਮੁੰਡੇ ਵੀ ਰਲਣੇ ਚਾਹੀਦੇ ਨਾ, ਜੇ ਨਵੇਂ ਬੰਦੇ ਰਲਣਗੇ ਤਾਂ ਹੀ ਸਾਡਾ ਚੱਲਦਾ ਰਹੂਗਾ, ਨਹੀਂ ਉਹ ਦੇਖੋ ਇੱਕ ਇੱਕ ਕਰਕੇ ਘਟਦੇ ਚਲੇ ਜਾਂਦੇ ਨੇ। ਹਰੇਕ ਚੀਜ਼ ਇਹ ਪਹਿਲਾਂ ਰੱਖਣੀ ਬਣਦੀ ਆਪਣੀ ਵੀ ਇਹਨੇ ਚੱਲਿਆ ਤਾਂ ਹਰੇਕ ਬੰਦੇ ਨੇ ਜਾਣਾ ਹੈ, ਪਰ ਉਹਨਾਂ ਦੇ ਵਿੱਚ ਨਵੇਂ ਵੀ ਰਲਦੇ ਰਹਿਣ ਨਾ ਕੁਛ।
ਠੀਕ ਹੈ, ਠੀਕ ਹੈ ਹਰਨੇਕ ਜੀ, ਬਹੁਤ ਬਹੁਤ ਧੰਨਵਾਦ। ਤਾਂ ਉਹਨਾਂ ਦਾ ਕਹਿਣਾ ਹੈ ਕਿ ਨਵੇਂ ਵੀ ਨੌਜਵਾਨ ਨੇ, ਉਹਨਾਂ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ। ਬਿਲਕੁਲ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਜਿਸ ਦੇ ਵਿੱਚ ਕਾਬਲੀਅਤ ਹੈ, ਪਰ ਜਦੋਂ ਅਸੀਂ ਸੰਸਥਾਵਾਂ ਚਲਾਉਣ ਦਾ ਜ਼ਿਕਰ ਕਰਦੇ ਹਾਂ ਤਾਂ ਤਜਰਬਾ ਵੀ ਬੇਹੱਦ ਜ਼ਰੂਰੀ ਹੁੰਦਾ ਹੈ। ਤਾਂ ਜਿਵੇਂ ਸੁਪਰੀਮ ਕੋਰਟ ਨੇ ਕਿਹਾ ਕਿ ਜੋ ਹਾਲਾਂਕਿ ਮੁੰਬਈ ਦੀ ਐਮਸੀਏ ਦੀ ਮੈਂਬਰਸ਼ਿਪ ਦਾ ਇਹ ਅਚਾਨਕ ਵਾਧੇ ਦਾ ਸਵਾਲ ਸੀ, ਪਰ ਇਸ ਦੇ ਨਾਲ ਬਾਕੀ ਸੰਸਥਾਵਾਂ, ਖੇਡ ਸੰਸਥਾਵਾਂ ਵੀ ਜੁੜ ਜਾਂਦੀਆਂ ਨੇ। ਇੱਕ ਹੋਰ ਕਾਲਰ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਸੁਖਵਿੰਦਰ ਸਿੰਘ ਚੀਮਾ, ਸਟੇਟ ਵਾਰਡ ਅਧਿਆਪਕ, ਕਪੂਰਥਲਾ ਤੋਂ ਬੋਲ ਰਿਹਾ ਜੀ।
ਜੀ ਸੁਖਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਖੇਡ ਸੰਸਥਾਵਾਂ ਨੂੰ ਲੈ ਕੇ ਜੋ ਟਿੱਪਣੀਆਂ ਆਈਆਂ ਨੇ ਉਹਨਾਂ ਦੇ ਬਾਰੇ ਦੇ ਵਿੱਚ?
ਜਿਹੜੀਆਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਆਈਆਂ ਨੇ, ਬਿਲਕੁਲ ਦਰੁਸਤ ਨੇ। ਜਿਹੜਾ ਪਹਿਲਵਾਨ ਕਦੇ ਘੁਲਿਆ ਹੀ ਨਹੀਂ, ਉਹ ਕਿੱਦਾਂ ਘੁਲਾਊਗਾ ਕਿਸੇ ਨੂੰ?
ਠੀਕ ਹੈ,
ਬਿਲਕੁਲ, ਜਿਹੜਾ ਕਿਸੇ ਵੀ ਗੇਮ ਦਾ ਜਿਹੜਾ ਇੰਚਾਰਜ ਨੇ, ਜਿਹੜੇ ਬੋਰਡ ਦੇ ਚੇਅਰਮੈਨ ਨੇ, ਉਹ ਉੱਥੇ ਹੀ ਗੇਮ ਦੇ ਖਿਡਾਰੀ ਹੋਣੇ ਚਾਹੀਦੇ ਨੇ, ਉਹਨਾਂ ਨੂੰ ਬਰੀਕੀਆਂ ਦਾ ਪਤਾ।
ਠੀਕ ਹੈ। ਤੁਸੀਂ ਕਹਿ ਰਹੇ ਹੋ ਕਿ ਤਜਰਬੇਕਾਰ ਵਿਅਕਤੀ ਹੀ ਖੇਡ ਸੰਸਥਾਵਾਂ ਦੇ ਵਿੱਚ ਹੋਣੇ ਚਾਹੀਦੇ ਨੇ। ਹਾਲਾਂਕਿ ਜੈ ਸ਼ਾਹ ਬਾਰੇ ਜੋ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਕਿ ਜੈ ਸ਼ਾਹ ਨੂੰ ਤਾਂ ਬੱਲਾ ਵੀ ਨਹੀਂ ਫੜਨਾ ਆਉਂਦਾ, ਪਰ ਫਿਰ ਵੀ ਉਹ ਇਸ ਵਕਤ ਬਹੁਤ ਵੱਡੀ ਸੀਟ ਦੇ ਉੱਪਰ ਬੈਠੇ ਨੇ ਤੇ ਸਾਰਾ ਕੁਝ ਚਲਾ ਰਹੇ ਨੇ?
ਅਸਲ 'ਚ ਦੇਖੋ, ਇਹ ਤੇ ਸਿਆਸੀ ਪਹੁੰਚ ਕਰਕੇ ਹੀ ਸਾਰਾ ਕੁਝ ਲਈ ਫਿਰਦੇ ਨੇ।
ਠੀਕ ਹੈ, ਠੀਕ ਹੈ ਚੀਮਾ ਜੀ, ਬਹੁਤ ਬਹੁਤ ਧੰਨਵਾਦ। ਤਾਂ ਤਜਰਬੇਕਾਰ ਵਿਅਕਤੀ ਹੀ ਅੱਗੇ ਹੋਣੇ ਚਾਹੀਦੇ ਨੇ। ਤਜਰਬੇਕਾਰ, ਜਿਹੜਾ ਤਜਰਬੇਕਾਰ ਹੋਵੇਗਾ ਉਹ ਕਾਬਿਲ ਹੋਵੇਗਾ, ਤਾਂ ਕਾਬਿਲ ਨੂੰ ਹੀ ਜਿਹੜਾ ਕਿ ਆ ਮੌਕਾ ਮਿਲਣਾ ਚਾਹੀਦਾ। ਹਾਲਾਂਕਿ ਕਿਸੇ ਦੇ ਅਧਿਕਾਰਾਂ ਦੇ ਉੱਪਰ ਡਾਕਾ ਨਹੀਂ ਹੋਣਾ ਚਾਹੀਦਾ, ਵੱਜਣਾ ਨਹੀਂ ਚਾਹੀਦਾ, ਪਰ ਅਜਿਹੇ ਦੇ ਵਿੱਚ ਖਿਡਾਰੀਆਂ ਦੇ ਲਈ ਜਿਹੜੇ ਤਜਰਬੇਕਾਰ ਰਿਟਾਇਰਡ ਖਿਡਾਰੀ ਨੇ ਉਹਨਾਂ ਦੇ ਲਈ ਖੇਡ ਸੰਸਥਾਵਾਂ ਦੇ ਵਿੱਚ ਰਾਖਵੇਂ ਸਥਾਨ ਹੋਣੇ ਚਾਹੀਦੇ ਨੇ, ਰਾਖਵੀਆਂ ਸੀਟਾਂ ਹੋਣੀਆਂ ਚਾਹੀਦੀਆਂ ਨੇ। ਤਾਂ ਖੇਡ ਸੰਸਥਾਵਾਂ ਚੰਗਾ ਪ੍ਰਦਰਸ਼ਨ ਤਾਂ ਹੀ ਕਰਨਗੀਆਂ ਜੇਕਰ ਉਹਨਾਂ ਦੇ ਵਿੱਚ ਤਜਰਬੇਕਾਰ ਜਾਂ ਅਸੀਂ ਕਹਿ ਦਈਏ ਕਿ ਉਹ ਖਿਡਾਰੀ ਜਿਹੜੇ ਉਸ ਖੇਡ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਨੇ, ਜਿਨ੍ਹਾਂ ਨੇ ਆਪਣਾ ਇੱਕ ਜੀਵਨ ਦਾ ਬਹੁਤ ਵੱਡਾ ਹਿੱਸਾ ਦਿੱਤਾ ਹੋਵੇ, ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਦੇ ਵਿੱਚ ਚੰਗੀ ਪ੍ਰਦਰਸ਼ਨ ਕੀਤਾ ਹੋਵੇ ਆਪਣੀ ਖੇਡ ਦਾ, ਤੇ ਉਹਨਾਂ ਨੂੰ ਜ਼ਰੂਰ ਜਿਹੜਾ ਕਿ ਹੈ ਇਸ ਖੇਡ ਸੰਸਥਾਵਾਂ ਦੇ ਵਿੱਚ ਸ਼ਾਮਿਲ ਕੀਤਾ ਜਾਣਾ ਚਾਹੀਦਾ। ਤਾਂ ਕ੍ਰਿਕਟ ਐਸੋਸੀਏਸ਼ਨ ਦੀ ਅਗਵਾਈ ਸੇਵਾ ਮੁਕਤ ਕ੍ਰਿਕਟਰਾਂ ਦੇ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਕ੍ਰਿਕਟ ਹਾਲਾਂਕਿ ਜ਼ਿਕਰ ਕਰ ਲਈਏ ਤਾਂ ਭਾਰਤ ਦਾ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਇੱਕ ਖੇਡ ਹੈ, ਤਾਂ ਲੋਕ ਬਹੁਤ ਹੀ ਰੋਚਕਤਾ ਦੇ ਨਾਲ, ਦਿਲਚਸਪੀ ਦੇ ਨਾਲ ਕ੍ਰਿਕਟ ਨੂੰ ਦੇਖਦੇ ਨੇ। ਤਾਂ ਕ੍ਰਿਕਟ ਦੇ ਨਾਲ ਭਾਰਤੀਆਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ। ਹਾਲਾਂਕਿ ਟੀ ਟਵੰਟੀ ਵਿਸ਼ਵ ਕੱਪ ਹੁਣ ਵੀ ਚੱਲ ਰਿਹਾ ਆ ਤੇ ਜਿਹਦੇ ਵਿੱਚ ਲੋਕਾਂ ਦੇ ਵਿੱਚ ਬੜੀ ਦਿਲਚਸਪੀ ਪਾਈ ਜਾਂਦੀ ਹੈ, ਤਾਂ ਉਹ ਭਾਵਨਾਵਾਂ ਦੀ ਤਰਜਮਾਨੀ ਵੀ ਕਰਨੀ ਬੇਹੱਦ ਲਾਜ਼ਮੀ ਹੈ ਕਿ ਉਹ ਲੋਕ ਜਿਨ੍ਹਾਂ ਨੂੰ ਇੱਕ ਸਮੇਂ ਦੇ ਦੌਰਾਨ ਕ੍ਰਿਕਟ ਖੇਡਦੇ ਦੇਖਿਆ ਗਿਆ ਤੇ ਜਿਨ੍ਹਾਂ ਨੇ ਚੰਗਾ ਪ੍ਰਦਰਸ਼ਨ ਕੀਤਾ, ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਕਮਾਨ ਹੋਣੀ ਚਾਹੀਦੀ ਹੈ ਕ੍ਰਿਕਟ ਬੋਰਡ ਦੀ, ਕ੍ਰਿਕਟ ਸੰਸਥਾ ਦੀ, ਤਾਂ ਜੋ ਖਿਡਾਰੀਆਂ ਦੇ ਨਾਲ ਜੋ ਵਿਤਕਰੇ ਹੁੰਦੇ ਨੇ ਜਾਂ ਖਿਡਾਰੀਆਂ ਦੇ ਅੱਗੇ ਜੋ ਕਮੀਆਂ ਪੇਸ਼ੀਆਂ ਆਉਂਦੀਆਂ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਤੇ ਇੱਕ ਹੋਰ ਕਾਲਰ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਜੀ, ਮੈਂ ਪਰਮਿੰਦਰ ਸਿੰਘ ਬੋਲ ਰਿਹਾ ਲੁਧਿਆਣੇ ਤੋਂ।
ਜੀ ਪਰਮਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਕ੍ਰਿਕਟ ਦੀ ਸੰਸਥਾ ਨੂੰ ਲੈ ਕੇ? ਹਾਲਾਂਕਿ ਸਵਾਲ ਉੱਠ ਰਹੇ ਨੇ ਕਿ ਸੇਵਾ ਮੁਕਤ ਕ੍ਰਿਕਟਰਾਂ ਨੂੰ ਹੀ ਅਧਿਕਾਰੀਆਂ ਦੇ ਵਜੋਂ ਨਿਯੁਕਤ ਕੀਤਾ ਜਾਣਾ ਚਾਹੀਦਾ ਹੈ।
ਜੀ ਬਿਲਕੁਲ ਗੱਲ ਠੀਕ ਹੈ ਜੀ, ਜਿਹੜੇ ਬੰਦੇ ਨੂੰ ਖੇਡ ਬਾਰੇ ਪਤਾ ਹੈ, ਖੇਡ ਦੇ if but ਪਤਾ ਹੈ, ਹਰ ਇੱਕ ਚੀਜ਼ ਟੈਕਨੀਕਲ ਪਤਾ, ਉਹੀ ਬੰਦਾ ਜਿਹੜਾ ਹੈ ਜਾਂ ਤਾਂ ਐਸੋਸੀਏਸ਼ਨ 'ਚ ਹੋਣਾ ਚਾਹੀਦਾ ਜਾਂ ਅੱਗੇ ਉਹਨੂੰ ਨਿਯੁਕਤ ਕੀਤਾ ਜਾਣਾ ਚਾਹੀਦਾ। ਹੁਣ ਕਈ ਬੰਦੇ ਦੇਖਦੇ, ਕਈ ਬਿਜ਼ਨਸਮੈਨ ਹੁੰਦੇ ਨੇ, ਆਪਣੇ ਪੈਸੇ ਦੇ ਅਧਿਕਾਰ ਦੇ ਨਾਲ, ਪੈਸੇ ਦੇ ਰੋਹਬ ਦੇ ਨਾਲ ਐਸੋਸੀਏਸ਼ਨ ਦੇ ਮੈਂਬਰ ਬਣ ਜਾਂਦੇ ਨੇ, ਅਧਿਕਾਰੀ ਬਣ ਜਾਂਦੇ ਨੇ, ਅਤੇ ਉਹਨਾਂ ਨੂੰ ਫੜਨਾ ਤਾਂ ਆਉਂਦਾ ਨਹੀਂ ਬੈਟ, ਅਤੇ ਉਹ ਕਿਹੜੇ ਕਿਹੜੇ ਹਿਸਾਬ ਨਾਲ ਗੇਮ ਦਾ ਭਲਾ ਕਰ ਲੈਣਗੇ। ਇਕੱਲੀ ਕ੍ਰਿਕਟ ਦੀ ਗੱਲ ਨਹੀਂ ਜੀ, ਹਰ ਇੱਕ ਗੇਮ ਦੇ ਵਿੱਚ ਇਹੀ ਹੋਣਾ ਚਾਹੀਦਾ।
ਜੀ
ਜਿਹੜੇ ਬੰਦੇ ਨੂੰ ਪਤਾ ਹੈ ਗੇਮ ਬਾਰੇ, ਜਿਹਨੂੰ ਗੇਮ ਦੀਆਂ ਬਰੀਕੀਆਂ ਪਤਾ, ਉਹੀ ਦੂਜੇ ਨੂੰ ਦੱਸ ਵੀ ਸਕਦਾ ਅਤੇ ਨਾਲੇ ਉਹ ਸੰਸਥਾ ਦਾ ਭਲਾ ਕਰ ਸਕਦਾ, ਗੇਮ ਦਾ ਭਲਾ ਕਰ ਸਕਦਾ। ਹੁਣ ਜਿਹੜੇ ਬੰਦੇ ਨੂੰ ਨਹੀਂ ਗੇਮ ਬਾਰੇ ਪਤਾ, ਉਹ ਤਾਂ ਸਿਰਫ ਆਪਣੀ ਰਾਜਨੀਤੀ ਚਮਕਾਊਗਾ ਜਾਂ ਪੈਸਾ ਚਮਕਾਊਗਾ, ਉਹ ਗੇਮ ਬਾਰੇ ਕੋਈ ਕੁਛ ਨਹੀਂ ਕਰ ਸਕਦਾ। ਸਗੋਂ ਦੀ ਖਿਡਾਰੀਆਂ ਨਾਲ ਜਿਹੜਾ ਵਿਤਕਰਾ ਹੋਊਗਾ, ਉਹ ਖਿਡਾਰੀਆਂ ਨਾਲ ਵੀ ਬਹੁਤ ਬੜਾ, ਖਿਡਾਰੀਆਂ ਦਾ ਨੁਕਸਾਨ ਵੀ ਕਰਦਾ, ਖੇਡ ਦਾ ਵੀ ਨੁਕਸਾਨ ਕਰਦਾ। ਗੇਮ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ।
ਪਰਮਿੰਦਰ ਜੀ, ਕ੍ਰਿਕਟ ਦੇ ਨਾਲ ਜੁੜੇ ਹੋਏ ਹੋ, ਕ੍ਰਿਕਟ ਦੇਖਦੇ ਹੋ, ਟੀ ਟਵੰਟੀ ਵਿਸ਼ਵ ਕੱਪ ਹੁਣ ਵੀ ਚੱਲ ਰਿਹਾ ਖੈਰ।
ਜੀ ਬਿਲਕੁਲ ਕ੍ਰਿਕਟ ਦੇਖਦੇ ਵੀ ਹਾਂ ਜੀ, ਕ੍ਰਿਕਟ ਖੇਡਦੇ ਵੀ ਰਹੇ ਹਾਂ, ਅਤੇ ਅਸੀਂ ਇਹੀ ਦੇਖਿਆ, ਅਸੀਂ ਲੁਧਿਆਣੇ ਵੀ ਦੇਖਿਆ, ਪੰਜਾਬ 'ਚ ਵੀ ਦੇਖਿਆ, ਕਈ ਜਗ੍ਹਾ 'ਤੇ ਦੇਖਿਆ ਵੀ ਰੁਤਬੇ ਵਾਲੇ ਜਿਹੜੇ ਲੋਕ ਆ ਐਸੋਸੀਏਸ਼ਨਾਂ 'ਚ ਵੜ ਜਾਂਦੇ ਨੇ, ਪਤਾ ਉਹਨਾਂ ਨੂੰ ਕਿਸੇ ਚੀਜ਼ ਦਾ ਹੁੰਦਾ ਨਹੀਂ, ਅਧਿਕਾਰੀ ਬਣ ਜਾਂਦੇ। ਉਹ ਦੂਜੇ ਜਿਹੜਾ ਜਿਹੜਾ ਕੈਲੀਬਰ ਵਾਲਾ ਪਲੇਅਰ ਹੁੰਦਾ, ਉਹਦੇ ਕੈਰੀਅਰ ਨਾਲ ਖਿਲਵਾੜ ਕਰਦੇ ਨੇ। ਜਿਹੜਾ ਬੰਦਾ ਡਿਜ਼ਰਵ ਕਰਦਾ ਹੁੰਦਾ, ਉਹਨੂੰ ਟੀਮ 'ਚ ਨਹੀਂ ਲੈ ਕੇ ਜਾਂਦੇ, ਜਿਹੜੇ ਬੰਦਾ ਪੈਸੇ ਦੇ ਦਿੰਦਾ ਉਹ ਬੰਦਿਆਂ ਨੂੰ ਟੀਮਾਂ 'ਚ ਲੈ ਜਾਂਦੇ ਨੇ। ਇਹ ਕਿਤੇ ਨਾ ਕਿਤੇ ਅਨਿਆਂ ਹੁੰਦਾ ਖਿਡਾਰੀਆਂ ਦੇ ਨਾਲ, ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਉਹੀ ਬੰਦੇ ਨੂੰ ਜਿਹੜੇ ਬੰਦੇ ਨੂੰ ਗੇਮ ਬਾਰੇ ਨੌਲੇਜ ਹੈ। ਹੁਣ ਤਾਂ ਹਜੇ ਇਸ ਦੀ ਪੜ੍ਹਾਈ ਬਹੁਤ ਹੋਣ ਲੱਗ ਗਈ, ਪਹਿਲਾਂ ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਸੀ, ਬਸ ਰੁਤਬੇ ਨਾਲ ਹੀ ਚੱਲੀ ਜਾਂਦਾ ਸੀ। ਜਿਹੜੇ ਬੰਦੇ ਨੂੰ ਗੇਮ ਬਾਰੇ ਨੌਲੇਜ ਆ, ਉਹਨੂੰ ਹੀ ਅੱਗੇ ਆਉਣਾ ਚਾਹੀਦਾ, ਉਹੀ ਇਹ ਕਮਾਂਡ ਸਹੀ ਸੰਭਾਲ ਸਕਦਾ।
ਠੀਕ ਹੈ, ਠੀਕ ਹੈ ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ। ਤਾਂ ਜਿਨ੍ਹਾਂ ਨੂੰ ਤਜਰਬਾ ਹੈ, ਜਿਹੜੇ ਪਹਿਲਾਂ ਉਸ ਖੇਡ ਨੂੰ ਖੇਡ ਚੁੱਕੇ ਨੇ, ਤਾਂ ਉਹਨਾਂ ਨੂੰ ਅੱਗੇ ਹੋਣਾ ਚਾਹੀਦਾ। ਉਹਨਾਂ ਦੇ ਲਈ ਵਾਕਈ ਉਹ ਰਾਖਵੀਆਂ ਅਹੁਦੇ ਦੀਆਂ ਉਹ ਸੀਟਾਂ ਹੋਣੀਆਂ ਚਾਹੀਦੀਆਂ ਨੇ। ਇਸ ਗੱਲ ਕਰਕੇ ਹੀ ਚੰਗਾ ਪ੍ਰਦਰਸ਼ਨ ਹੋ ਸਕੇਗਾ। ਹਾਲਾਂਕਿ ਜਿਨ੍ਹਾਂ ਕੋਲ ਤਜਰਬਾ ਨਹੀਂ ਹੈ ਤਾਂ ਉਹਨਾਂ ਨੂੰ ਇਹ ਖੇਡ ਸੰਸਥਾਵਾਂ ਦੀ ਜਾਂ ਕਿਸੇ ਵੀ ਚੀਜ਼ ਦੀ ਕਮਾਂਡ ਨਾ ਦਿੱਤੀ ਜਾਵੇ। ਹਾਲਾਂਕਿ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਲੋਕਾਂ ਦੇ ਵਿਚਾਰ ਅਸੀਂ ਲੈਂਦੇ ਆ ਤਾਂ ਲੋਕਾਂ ਦੇ ਵਿਚਾਰ ਵੱਖੋ ਵੱਖਰੇ ਨੇ। ਸੁਨੀਲ ਜੀ ਬਠਿੰਡਾ ਤੋਂ ਜੁੜੇ ਸੀ, ਉਹ ਕਹਿ ਰਹੇ ਸੀਗੇ ਕਿ ਜ਼ਰੂਰੀ ਨਹੀਂ ਹੁੰਦਾ, ਕਈ ਵਾਰ ਕੋਈ ਵਿਅਕਤੀ ਜੋ ਬਾਹਰ ਬੈਠਾ ਜਾਂ ਮੈਦਾਨ ਦੇ ਉਸ ਨੂੰ ਵੀ ਬਹੁਤ ਬਰੀਕੀਆਂ ਪਤਾ ਹੁੰਦੀਆਂ ਨੇ ਤੇ ਉਹ ਵੀ ਚੰਗੀ ਤਰ੍ਹਾਂ ਕਿਸੇ ਵੀ ਸੰਸਥਾ ਨੂੰ ਚਲਾ ਸਕਦਾ ਆ, ਤਾਂ ਜ਼ਰੂਰੀ ਨਹੀਂ ਹੈ। ਹਾਲਾਂਕਿ ਪਰ ਦੂਜੇ ਪਾਸੇ ਬਹੁਤੇ ਲੋਕਾਂ ਦਾ ਇਹ ਕਹਿਣਾ, ਬਹੁਤੇ ਸਾਡੇ ਸਰੋਤਿਆਂ ਦਾ ਇਹ ਕਹਿਣਾ ਆ ਕਿ ਜਿਹੜੇ ਤਜਰਬੇਕਾਰ ਨੇ ਉਹਨਾਂ ਦੇ ਅਧਿਕਾਰ ਇਹ ਬਣਦਾ ਆ, ਉਹਨਾਂ ਨੂੰ ਹੀ ਜਿਹੜੀਆਂ ਇਹ ਅਹੁਦੇਦਾਰੀਆਂ ਨੇ ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ, ਉਹੀ ਇਹਨਾਂ ਦੇ ਉੱਪਰ ਬਿਰਾਜਮਾਨ ਹੋ ਕੇ ਕਿਤੇ ਨਾ ਕਿਤੇ ਖਿਡਾਰੀਆਂ ਦੇ ਨਾਲ ਇਨਸਾਫ ਕਰ ਸਕਦੇ ਆ, ਖੇਡ ਨਾਲ ਇਨਸਾਫ ਕਰ ਸਕਦੇ ਆ। ਤਾਂ ਅਕਸਰ ਕ੍ਰਿਕਟ ਦਾ ਜ਼ਿਕਰ ਹੁੰਦਾ ਤਾਂ ਕ੍ਰਿਕਟ ਦੇ ਨਾਲ ਜਦੋਂ ਅਸੀਂ ਭਾਰਤ ਦੀਆਂ ਭਾਵਨਾਵਾਂ ਨੂੰ ਦੇਖਦੇ ਹਾਂ ਤਾਂ ਕ੍ਰਿਕਟ ਇੱਕ ਪ੍ਰਕਾਰ ਦੇ ਫੈਸਲੇ ਅਜਿਹੇ ਵੀ ਨਿਕਲ ਕੇ ਸਾਹਮਣੇ ਆਏ ਜੋ ਕਿਤੇ ਨਾ ਕਿਤੇ ਲੋਕਾਂ ਦੀ ਕਸਵੱਟੀ ਉੱਪਰ ਖਰੇ ਨਹੀਂ ਉਤਰਦੇ, ਲੋਕ ਨਾਰਾਜ਼ ਹੁੰਦੇ ਨੇ। ਟੀਮ ਸਿਲੈਕਸ਼ਨ ਹੁੰਦੀ ਹੋਵੇ, ਉਹਦੇ ਵਿੱਚ ਕੋਈ ਪਲੇਅਰ ਬਾਹਰ ਕਰ ਦਿੱਤਾ ਜਾਵੇ ਜਾਂ ਕੋਈ ਪਲੇਅਰ ਅਜਿਹਾ ਰੱਖ ਲਿਆ ਜਾਵੇ, ਉਸ ਦੇ ਉੱਪਰ ਵੀ ਲੋਕ ਟੀਕਾ ਟਿੱਪਣੀ ਕਰ ਦਿੰਦੇ ਨੇ ਕਿ ਇਹ ਪਲੇਅਰ ਠੀਕ ਨਹੀਂ ਹੈ, ਇਸ ਖਿਡਾਰੀ ਨੂੰ ਖਿਡਾਇਆ ਜਾਣਾ ਚਾਹੀਦਾ ਹੈ, ਤੇ ਅਜਿਹੇ ਦੇ ਵਿੱਚ ਤਜਰਬੇਕਾਰਾਂ ਦੀ ਲੋੜ ਹੁੰਦੀ ਹੈ, ਟੀਕਾ ਟਿੱਪਣੀ ਹੁੰਦੀ ਹੈ। ਤਾਂ ਲੋਕਾਂ ਦੇ ਸਪੋਕਸਮੈਨ ਦੇ ਵਿੱਚ ਉਹੀ ਚਰਚਾ ਕਰ ਰਹੇ। ਇੱਕ ਹੋਰ ਕਾਲਰ ਨੇ, ਕੀ ਨਾਮ ਹੈ ਜੀ, ਕਿੱਥੋਂ ਗੱਲ ਕਰ ਰਹੇ ਹੋ?
ਜੀ, ਪਟਿਆਲੇ ਤੋਂ ਗੱਲ ਕਰਦਾ।
ਤਾਂ ਕੀ ਕਹਿਣਾ ਚਾਹੁੰਦੇ ਹੋ ਜੀ? ਸੁਪਰੀਮ ਕੋਰਟ ਕਹਿੰਦੀ ਹੈ ਕਿ ਤਜਰਬੇਕਾਰ ਲੋਕਾਂ ਨੂੰ ਹੀ ਖੇਡ ਸੰਸਥਾਵਾਂ ਦੀ ਕਮਾਂਡ ਦਿੱਤੀ ਜਾਣੀ ਚਾਹੀਦੀ ਹੈ, ਖਾਸ ਤੌਰ ਤੇ ਕ੍ਰਿਕਟ ਦਾ ਜ਼ਿਕਰ ਹੋ ਰਿਹਾ।
ਜੇ ਬਿਲਕੁਲ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਮੁੱਦਾ ਬਿਲਕੁਲ ਸਹੀ ਹੈ, ਜਾਇਜ਼ ਮੁੱਦਾ ਹੈ, ਕਿਉਂਕਿ ਜਿਸ ਚੀਜ਼ ਦੇ ਬਾਰੇ ਉਹ ਜਿਸ ਚੀਜ਼ ਨੂੰ ਪਤਾ ਹੀ ਨਹੀਂ, ਉਹ ਕਿਸ ਤਰੀਕੇ ਨਾਲ ਉਹਨੂੰ ਹੈਂਡਲ ਕਰਿਆ। ਅਗਰ ਸੁਨਿਆਰ ਨੂੰ ਲੁਹਾਰ ਦਾ ਕੰਮ ਫੜਾ ਦਾਂਗੇ ਤਾਂ ਬਿਲਕੁਲ ਉਹ ਠੋਕਣਾ ਹੀ ਸ਼ੁਰੂ ਹੋ ਜਾਏਗਾ ਤੇ ਲੱਗਦਾ ਵੀ ਚੀਜ਼ ਜੋ ਜਿਹੀ ਚਾਹੁੰਦੇ ਆ ਉਹ ਜਿਹੀ ਬਣ ਨਹੀਂ ਪਾਏਗੀ। ਸੋ ਭਵਿੱਖ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਕ੍ਰਿਕਟ ਦਾ ਭਵਿੱਖ ਹੁਣ ਅੱਗੇ ਨੌਜਵਾਨ ਪੀੜ੍ਹੀ ਹੈ, ਸਾਰੀ ਇੰਡੀਆ ਦੀ ਗੱਲ ਕਰੀਏ ਤਾਂ ਨਵੀਂ ਟੀਮ ਜਿਹੜੀ ਉਹ ਆਈ ਹੈ। ਸੋ ਅਗਰ ਕੋਈ ਚੰਗਾ ਬੰਦਾ ਇਹਦੀ ਅਗਵਾਈ ਕਰੇਗਾ ਤੇ ਜਿਹਨੂੰ ਆਪਣਾ ਤਜਰਬਾ ਹੋਏਗਾ ਤਾਂ ਲੱਗਦਾ ਕਿ ਭਵਿੱਖ ਥੋੜਾ ਕ੍ਰਿਕਟ ਦਾ ਸੁਧਾਰ ਹੋ ਸਕੇਗਾ। ਕੋਈ ਕਈ ਚੀਜ਼ਾਂ ਦੇ ਬਦਲਾਅ ਦੀ ਜ਼ਰੂਰਤ ਹੁੰਦੀ ਹੈ ਸਮੇਂ ਦੇ ਹਿਸਾਬ ਦੇ ਨਾਲ। ਅਗਰ ਉਹ ਬਦਲਾਅ ਸਮੇਂ ਸਿਰ ਨਹੀਂ ਆਉਂਦਾ ਤਾਂ ਕਿਤੇ ਨਾ ਕਿਤੇ ਉਹ ਚੀਜ਼ਾਂ ਪਿਛੜਦੀਆਂ ਦਿਖਾਈ ਦਿੰਦੀਆਂ। ਜੇ ਉਹ ਬਦਲਾਅ ਦੇ ਵਾਸਤੇ ਜਿਹਨੇ ਨਤੀਜੇ ਲੈਣੇ ਨੇ ਉਹਨੂੰ ਕੋਈ ਜ਼ਿਆਦਾ ਨੌਲੇਜ, ਇਨਫੋਰਮੇਸ਼ਨ ਜਾਂ ਉਸ ਚੀਜ਼ ਦੇ ਬਾਰੇ ਡੂੰਘਾਈ ਤੱਕ ਜਾਣਕਾਰੀ ਨਹੀਂ ਹੋਏਗੀ ਤਾਂ ਲੱਗਦਾ ਕਿਤੇ ਨਾ ਕਿਤੇ ਉਹ ਨਤੀਜੇ ਨਹੀਂ ਆ ਸਕਣਗੇ ਤੇ ਨੁਕਸਾਨ ਹੁੰਦਾ ਵੀ ਦਿਖਾਈ ਦੇ ਸਕਦਾ। ਬਹੁਤ ਚੰਗੀ ਸੋਚ ਲੋਕਾਂ ਦੀ ਹੈ ਕਿ ਉਹ ਬੰਦਾ ਉਸ ਕੁਰਸੀ ਤੇ ਬੈਠੇ, ਉਹ ਬੰਦਾ ਉਹ ਕਮਾਂਡ ਸੰਭਾਲੇ ਜਿਹਨੇ ਕੋਈ ਤਜਰਬਾ ਜ਼ਿੰਦਗੀ ਦਾ ਆਪਣਾ ਕ੍ਰਿਕਟ ਦੇ ਵਿੱਚ ਕਾਫੀ ਸਮਾਂ ਜਿਹੜਾ ਲੰਘਾਇਆ ਹੋਵੇ। ਬਿਲਕੁਲ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਉਹ ਵਿਅਕਤੀ ਹੀ ਕੁਰਸੀ ਤੇ ਬੈਠਣਾ ਚਾਹੀਦਾ ਹੈ ਜਿਹਨੇ ਉਸ ਸਮੇਂ ਉਸ ਮੈਦਾਨ ਦੇ ਉੱਪਰ ਆਪਣਾ ਇੱਕ ਬਹੁਤ ਸਮਾਂ ਬਤੀਤ ਕੀਤਾ ਹੋਵੇ, ਉਹਨੂੰ ਵੱਧ ਬਰੀਕੀਆਂ ਪਤਾ ਹੁੰਦੀਆਂ ਨੇ ਤੇ ਉਹੀ ਉਹ ਬਰੀਕੀਆਂ ਨੂੰ ਪਰਖਦਾ ਹੋਇਆ ਕਮੀਆਂ ਖਾਮੀਆਂ ਦੂਰ ਕਰਕੇ ਕਿਸੇ ਵੀ ਸੰਸਥਾ ਨੂੰ ਨਿਪੁੰਨ ਬਣਾ ਸਕਦਾ ਹੈ। ਤਾਂ ਚਰਚਾ ਕ੍ਰਿਕਟ ਦੇ ਬਾਰੇ ਹੋ ਰਹੀ ਹੈ। ਹਾਲਾਂਕਿ ਕ੍ਰਿਕਟ ਨੂੰ ਲੈ ਕੇ ਜਿਵੇਂ ਪਹਿਲਾਂ ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਬਹੁਤ ਸਾਰੇ ਸਵਾਲ ਉੱਠਦੇ, ਨੁਕਤਾਚੀਨੀ ਹੁੰਦੀ ਹੈ, ਜਦੋਂ ਟੀਮ ਦੀ ਸਿਲੈਕਸ਼ਨ ਹੁੰਦੀ ਹੈ, ਉਸ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ। ਹਾਲਾਂਕਿ ਸੂਬੇ ਤੋਂ ਸੂਬੇ ਤੱਕ ਦੇ ਖਿਡਾਰੀਆਂ ਦਾ ਜ਼ਿਕਰ ਕਰ ਲਈਏ ਤਾਂ ਕਈ ਵਾਰ ਜੇਕਰ ਕਿਸੇ ਸੂਬੇ ਦਾ ਖਿਡਾਰੀ ਟੀਮ ਤੋਂ ਬਾਹਰ ਕੀਤਾ ਜਾਂਦਾ ਹੈ ਤਾਂ ਉਸ ਦੇ ਉੱਪਰ ਵੀ ਬਹੁਤ ਸਾਰੇ ਲੋਕ ਨਾਰਾਜ਼ਗੀ ਦਾ ਜਿਹੜਾ ਕਿ ਸਵਾਲ ਖੜਾ ਕਰ ਦਿੰਦੇ ਆ, ਨਾਰਾਜ਼ਗੀ ਪ੍ਰਗਟਾ ਦਿੰਦੇ ਆ ਕਿ ਇਹ ਵਿਤਕਰਾ ਕੀਤਾ ਗਿਆ ਆ। ਪਰ ਇਹ ਅਜਿਹਾ ਨਹੀਂ ਹੁੰਦਾ। ਟੀਮ ਦੀ ਚੋਣ ਜਿਹੜੀ ਕਿ ਉਹ ਬੜੀ ਔਖੀ ਚੋਣ ਹੁੰਦੀ ਹੈ, ਤਾਂ ਉਸ ਦੇ ਲਈ ਹਾਲਾਂਕਿ ਤਜਰਬੇਕਾਰਾਂ ਦੀ ਲੋੜ ਜ਼ਰੂਰ ਹੈ ਕਿ ਹਾਲਾਤਾਂ ਨੂੰ ਸਮਝਦੇ ਹੋਏ ਹੀ ਉਹ ਚੋਣ ਕੀਤੀ ਜਾਣੀ ਚਾਹੀਦੀ ਹੈ ਕਿ ਕਿਵੇਂ, ਕਿਹੜੇ ਹਾਲਾਤ ਦੇ ਵਿੱਚ ਕਿਹੜੀ ਪਿੱਚ ਦੇ ਉੱਪਰ ਕਿਸ ਤਰ੍ਹਾਂ ਦਾ ਗੇਂਦਬਾਜ਼ ਵਧੀਆ ਪ੍ਰਦਰਸ਼ਨ ਕਰ ਸਕਦਾ ਹੈ, ਕਿਸ ਤਰ੍ਹਾਂ ਦਾ ਬੱਲੇਬਾਜ਼ ਕਿਹੜੀ ਪਿੱਚ ਦੇ ਉੱਪਰ ਕਿਹੋ ਜਿਹੇ ਮੌਸਮ ਦੇ ਹਾਲਾਤਾਂ ਵਿੱਚ ਖੇਡ ਸਕਦਾ ਹੈ, ਕੌਣ ਪ੍ਰੈਸ਼ਰ ਨੂੰ ਟੈਕਲ ਕਰ ਸਕਦਾ, ਕੌਣ ਨਹੀਂ ਕਰ ਸਕਦਾ, ਕਿਹੜੇ ਨੰਬਰ ਦੇ ਉੱਪਰ ਕਿਸ ਨੂੰ ਖਿਡਾਇਆ ਜਾਣਾ ਚਾਹੀਦਾ, ਕਿਸ ਨੂੰ ਨਹੀਂ ਖਿਡਾਇਆ ਜਾਣਾ ਚਾਹੀਦਾ। ਤਾਂ ਇਹ ਤਜਰਬੇਕਾਰ ਖਿਡਾਰੀ ਹੀ ਸਮਝ ਸਕਦਾ ਹੈ। ਤਾਂ ਤਜਰਬੇਕਾਰਾਂ ਦੇ ਲਈ ਵੱਖਰੀਆਂ